ਕਿਸੇ ਦਾ ਹੱਕ ਮਾਰਨਾ, ਕਿਸੇ ਤਲ ਤੇ ਵੀ ਕਿਸੇ ਨੂੰ ਚੋਟ ਪਹੁੰਚਾਣੀ, ਜਾਂ ਛੋਟੀ ਹੈ ਜਾਂ ਬੁਰੀ, ਜੋ ਹੈ ਵੱਡੀ ਹੈ, ਬੁਰਾ ਹੀ ਕਰਮ ਹੈ। ਆਰਥਿਕ ਚੋਟ ਪਹੁੰਚਾਣੀ, ਸਮਾਜਿਕ ਚੋਟ ਪਹੁੰਚਾਣੀ, ਸਰੀਰਕ ਚੋਟ ਪਹੁੰਚਾਣੀ, ਪਰ ਦੂਜੇ ਨੂੰ ਚੋਟ ਪਹੁੰਚਾ ਕੇ ਮਨੁੱਖ ਖੁਸ਼ ਹੁੰਦਾ ਹੈ, ਆਪਣੇ ਨੂੰ ਚੋਟ ਪਹੁੰਚੇ ਤੇ ਦੁਖੀ ਹੁੰਦਾ ਹੈ। ਤੋ ਬੁਰਾ ਕਰਮ ਤੇ ਜਗਤ ਵਿੱਚ ਵੱਧਦਾ ਜਾ ਰਿਹਾ ਹੈ, ਸਾਰੇ ਜਗਤ ਵਿੱਚ ਦੁੱਖ ਵੱਧਦਾ ਜਾ ਰਿਹਾ ਹੈ। ਮਨੁੱਖ ਛੋਟੀ ਛੋਟੀ ਥਾਂ ਤੇ ਸਾਵਧਾਨ ਨਹੀਂ ਆਉਂਦਾ। ਮਹਾਰਾਜ ਕਹਿੰਦੇ ਨੇ, ਸਾਵਧਾਨ ਹੋ, ਨਰ ਅਚੇਤ ਪਾਪ ਤੇ ਡਰ ਰੇ। ਆਮ ਸੱਜਣਾਂ ਨੂੰ ਇਸ ਪੰਕਤੀ ਨੂੰ ਵੀ ਪੜ੍ਹਨ ਦੇ ਵਿੱਚ ਮੁਗਾਲਤਾ ਲੱਗ ਜਾਂਦਾ ਹੈ ਬਈ ਅਚੇਤ ਪਾਪ ਤੋਂ ਡਰ। ਪਾਪ ਕਿੱਥੇ ਅਚੇਤ ਹੋਵੇਗਾ? ਕਰਤਾ ਪਾਪ ਦਾ ਕੌਣ ਹੈ? ਅਸੀਂ ਹਾਂ। ਉਹਨੂੰ ਆਖਿਆ ਜਾ ਰਿਹਾ ਹੈ, ਐ ਅਚੇਤ ਮਨੁੱਖ ਪਾਪ ਤੋਂ ਡਰ। ਕਿਉਂ? ਪੁਚਾਈ ਗਈ ਚੋਟ ਕਈ ਗੁਣਾ ਵਜ਼ਨੀ ਹੋ ਕੇ ਵਾਪਸ ਆਏਗੀ, ਤੈਨੂੰ ਲੱਗੇਗੀ। ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਜੋ ਤੂੰ ਜਗਤ ਨੂੰ ਦੇ ਰਿਹਾ ਹੈ, ਇਹੀ ਪਲਟ ਕੇ ਵਾਪਸ ਆਏਗਾ। ਮੈਂ ਰੋ ਰਿਹਾ ਤਾਂ ਮੈਂ ਜ਼ਰੂਰ ਕਈਆਂ ਨੂੰ ਰੁਲਾਇਆ ਹੋਵੇਗਾ। ਹੋ ਗਈ ਹੈ ਮੇਰੀ ਬੇਇੱਜ਼ਤੀ, ਜ਼ਰੂਰ ਮੈਂ ਕਿਸੇ ਦੀ ਬੇਇੱਜ਼ਤੀ ਕੀਤੀ ਹੋਣੀ ਹੈ। ਕਿੱਕਰ ਹੀ ਉੱਗ ਪਏ ਨੇ, ਕੰਡੇ ਹੀ ਕੰਡੇ, ਤਾਂ ਮੈਂ ਕਿੱਕਰਾਂ ਦਾ ਹੀ ਬੀਜ ਬੋਇਆ ਹੋਵੇਗਾ। ਮਿਲ ਗਏ ਨੇ ਮੈਨੂੰ ਅੰਗੂਰ, ਤਾਂ ਮੈਂ ਜ਼ਰੂਰ ਅੰਗੂਰ ਦੀ ਸ਼ਾਖ ਲਾਈ ਹੋਵੇਗੀ। ਬਾਬਾ ਫਰੀਦ ਕਹਿੰਦੇ ਨੇ, ਹੁਣ ਕੀ ਸਮਝਾਈਏ ਇਸ ਨੂੰ, ਲੋਹੜੇ ਦਾਖ ਬਿਜੌਰੀਆਂ। ਬਲੋਚਿਸਤਾਨ ਦਾ ਇਲਾਕਾ, ਬਿਜੌਰ ਦਾ ਇਲਾਕਾ, ਉੱਥੋਂ ਦੀ ਦਾਖ ਬੜੀ ਸਵਾਦਲੀ, ਕਿਸ਼ਮਿਸ਼। ਤੇ ਬਾਬਾ ਫਰੀਦ ਕਹਿੰਦੇ ਨੇ, ਮੰਗਦਾ ਤੇ ਬਿਜੌਰੀ ਦਾਖ ਹੈ, ਬੂਟਾ ਕਿੱਕਰ ਦਾ ਲਾਂਦਾ, ਮੰਗਦਾ ਬਿਜੌਰੀ ਅੰਗੂਰ ਹੈ। ਹੰਢੇ ਉੱਨ ਕਤਾਇਂਦਾ, ਪੈਂਦਾ ਲੋਹੜੇ ਪੱਠ। ਕੌਣ ਦੱਸੇ, ਜੋ ਤੂੰ ਬੀਜ ਰਿਹਾ ਉਹ ਤੈਨੂੰ ਹੀ ਖਾਣਾ ਪਏਗਾ। ਆਪ ਬੀਜ ਆਪੇ ਹੀ ਖਾਏ।